ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਮੇਰਾ ਸਿੱਧੂ ਬਾਈ ਚੈਨਲ ਹੈ ਨਵਾਂ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਲਾਈਕ ਵੀ ਕਰ ਦਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੁਹਾਨੂੰ ਨਵੀਆਂ ਨਵੀਆਂ ਹਿਸਟਰੀਆਂ ਸੁਣਾਈ ਦੀਆਂ ਸਾਧ ਸੰਗਤ ਰੋਜ਼। ਕੋਈ ਤਾਂ ਹਫ਼ਤੇ ਬਾਅਦ ਪਾਉਂਦਾ, ਕੋਈ ਤਿੰਨਾਂ ਦਿਨ, ਕੋਈ ਦੋ ਦਿਨਾਂ। ਮੈਂ ਰੋਜ਼ ਪਾਉਣਾ ਚਾਲੀ ਮਿੰਟ ਦਾ ਪ੍ਰੋਗਰਾਮ। ਅੱਜ ਤੁਹਾਨੂੰ ਸੁਣਾਉਂਦੇ ਆ ਇੱਕ ਵਜ਼ੀਰ ਦਾ ਲੜਕਾ ਤੇ ਇੱਕ ਬਜ਼ੁਰਗ। ਜਿਹੜਾ ਵਜ਼ੀਰ ਦਾ ਲੜਕਾ ਸੀ ਨਾ ਸਾਧ ਸੰਗਤ, ਉਹ ਹੋ ਗਿਆ ਉਪਰਾਮ। ਤੇ ਉਹ ਕੀ ਕਹਿੰਦਾ ਨਾ, ਉਹਨੂੰ ਕਿਸੇ ਨੇ ਜਦੋਂ ਉਪਰਾਮ ਹੋ ਗਿਆ, ਤੁਰਿਆ ਜਾਂਦਾ ਉਹ, ਤੇ ਉਹਨੂੰ ਤੁਰੇ ਜਾਂਦੇ ਆਪਦੇ ਨਗਰ ਚੋਂ ਨਿਕਲਿਆ ਉਹ ਨਾਮ ਜਪਣ ਦੇ ਲਈ, ਤੇ ਅੱਗੋਂ ਉਹਨੂੰ ਨਾ ਇੱਕ ਬਜ਼ੁਰਗ ਮਿਲ ਪਿਆ। ਉਹ ਬਜ਼ੁਰਗ ਕਹਿੰਦਾ, ਕਾਕਾ ਕਿੱਥੇ ਜਾਣਾ? ਉਹ ਕਹਿੰਦਾ, ਤੂੰ ਕਿੱਥੇ ਜਾਣਾ? ਦੋਨਾਂ ਦੀ ਆਪਸ ਵਿੱਚ ਮਿਲ ਗਏ। ਉਹ ਕਹਿੰਦਾ, ਮੈਂ ਫਲਾਣੇ ਥਾਂ ਜਾਣਾ। ਉਹ ਕਹਿੰਦਾ, ਮੈਂ ਫਲਾਣੇ ਥਾਂ ਜਾਣਾ। ਚੱਲ ਆ ਜਾ ਫਿਰ। ਕਹਿੰਦਾ ਕਿ ਕੁਛ ਟਾਈਮ ਤੂੰ ਮੈਨੂੰ ਚੱਕ, ਕੁਛ ਟਾਈਮ ਤੈਨੂੰ ਮੈਂ ਚੱਕਦਾ। ਮੁੰਡਾ ਬਜ਼ੁਰਗ ਨੂੰ ਆਂਹਦਾ। ਉਹ ਬਜ਼ੁਰਗ ਸੋਚਦਾ, ਕਹਿੰਦਾ, ਭਲਿਆ ਪੁਰਸ਼ਾ, ਮੈਂ ਬੁੱਢਾ, ਤੂੰ ਜਵਾਨ ਹੈ, ਤੂੰ ਤਾਂ ਮੈਨੂੰ ਯਾਰ ਚੱਕ ਲੇਗਾ ਤੇ ਮੈਂ ਤੈਨੂੰ ਕਿਸ ਤਰ੍ਹਾਂ ਚੱਕੂ? ਕਹਿੰਦਾ, ਆ ਜਾ ਬਾਪੂ, ਕੋਈ ਨਹੀਂ, ਗਾਂਹ ਆ ਜਾ। ਐਂ ਕਹਿ ਕੇ ਫੇਰ ਤੁਰ ਪਏ। ਫੇਰ ਤੁਰੇ ਜਾਂਦੇ ਆ ਸਾਧ ਸੰਗਤ, ਪਿੰਡ ਲੰਘਦਿਆਂ ਤੋਂ ਨਾ ਜ਼ਿਮੀਂਦਾਰ ਆਪਦੇ ਖੇਤ ਦੇ ਦਾਲੇ ਨਾ ਵੱਟਾਂ ਪਾਈ ਜਾਂਦੇ ਆ, ਵੱਟਾਂ ਪਾ ਕੇ ਖੇਤ ਦੇ ਦਾਲੇ ਬਾੜ ਕਰੀ ਜਾਂਦੇ ਆ। ਬਾੜ ਕਰਦੇ ਸੀ ਉਦੋਂ ਕਣਕ ਨਾ ਗਾਈਆਂ ਗੁਈਆਂ ਨਿਆਈ ਦੇ ਵਿੱਚ ਪੈ ਜਾਂਦੀਆਂ, ਅੱਜ ਵੀ ਪੈ ਜਾਂਦੀਆਂ। ਕੁੱਤੇ ਬਿੱਲੇ ਟੱਪ ਕੇ ਤੇ ਜਾ ਕੇ ਫਸਲ ਖਰਾਬ ਕਰਦੇ ਆ। ਉਹ ਬਾੜ ਲਾਉਣ ਲੱਗ ਗਏ ਝਾਫਿਆਂ ਦੀ। ਉਹ ਮੁੰਡਾ ਬਜ਼ੁਰਗ ਨੂੰ ਆਂਹਦਾ, ਕਹਿੰਦਾ, ਬਾਪੂ ਇਉਂ ਕਰ, ਕਹਿੰਦਾ, ਉਹ ਜਿਹੜੇ ਬਾੜ ਲਾਈ ਜਾਂਦੇ ਨੇ ਉਹਨਾਂ ਨੂੰ ਪੁੱਛ ਕੇ ਆ ਵੀ ਜਿਹੜੀ ਆ ਤੁਸੀਂ ਜਿਹਦੇ ਦਾਲੇ ਬਾੜ ਲਾਈ ਜਾਂਦੇ ਆ, ਇਹ ਤੁਸੀਂ ਖਾ ਲਈ ਕਿ ਹਲੇ ਖਾਣੀ ਹੈ? ਉਹ ਕਹਿੰਦਾ, ਭਲਿਆ ਲੋਕਾ, ਛਿੱਤਰ ਪਵਾਏਂਗਾ ਕਿਸੇ ਤੋਂ ਯਾਰ, ਕਣਕ ਐਂ ਕਿਵੇਂ ਖਾ ਲਈ, ਹਜੇ ਤਾਂ ਉਹ ਉਗਦੀ ਹੈ, ਛੋਟੀ ਛੋਟੀ ਹੈ, ਕਦੋਂ ਵੱਡੀ ਹੋਈ, ਕਦੋਂ ਉਹਨੇ ਵੱਢੀ, ਫੇਰ ਉਹ ਖਾਣਗੇ, ਐਂ ਕਿਵੇਂ ਖਾ ਲਈ? ਕਹਿੰਦਾ, ਆ ਜਾ ਬਜ਼ੁਰਗਾ, ਕੋਈ ਨਹੀਂ, ਆ ਜਾ, ਅੱਗੇ ਚੱਲਦੇ ਆਂ। ਅੱਗੇ ਸਾਧ ਸੰਗਤ ਕੁੜੀਆਂ ਤਰਿੰਜਣ ਕੱਤਦੀਆਂ ਹੁੰਦੀਆਂ ਸੀ ਦਰੱਖਤਾਂ ਦੇ ਥੱਲੇ ਬੈਠ ਕੇ ਛਾਵੇਂ। ਉਹ ਕੁੜੀਆਂ ਇੱਕ ਗਵਾੜ ਦੀਆਂ ਇਕੱਠੀਆਂ ਹੋਈਆਂ ਨਿੰਮ ਦੇ ਥੱਲੇ ਬੈਠੀਆਂ ਤਰਿੰਜਣ ਕੱਤ ਰਹੀਆਂ।
ਉਹ ਬਜ਼ੁਰਗ ਤੇ ਦੋਨੇ ਉੱਥੋਂ ਦੀ ਕੋਲ ਦੀ ਲੰਘਦੇ ਆ। ਉਹ ਮੁੰਡਾ ਫੇਰ ਬਜ਼ੁਰਗ ਨੂੰ ਆਂਹਦਾ, ਕਹਿੰਦਾ ਬਾਪੂ, ਉਹ ਕਹਿੰਦਾ ਹਾਂ। ਕਹਿੰਦਾ ਕੁੜੀਆਂ ਨੂੰ ਪੁੱਛ ਕੇ ਆ ਵੀ ਆਹ ਜਿਹੜੀ ਨਿੰਮ ਥੱਲੇ ਤੁਸੀਂ ਬੈਠੇ ਤੇ ਕਿੰਨੇ ਪੱਤੇ ਹੁੰਦੇ ਆ। ਉਹ ਕਹਿੰਦਾ ਭਲਿਆ ਲੋਕਾ ਹੈ ਛਿੱਤਰ ਪਵਾਏਗਾ। ਅਤੇ ਦੂਜਾ ਆਪਣਾ ਨਾ ਜਦੋਂ ਪਹਿਲਾਂ ਸੱਚ ਸਾਧ ਸੰਗਤ ਦੀ ਬਾੜ ਵਾਲੇ ਨਾਲ ਗੱਲ ਹੋਈ ਨਾ, ਬਾੜ ਵਾਲੇ ਨਾਲ, ਅਤੇ ਉਹ ਕਹਿੰਦਾ, ਉਹ ਬਜ਼ੁਰਗ ਕਹਿੰਦਾ ਤੂੰ ਮੇਰੇ ਛਿੱਤਰ ਪਵਾਏਂਗਾ। ਉਹ ਬਾੜ ਵਾਲੇ ਕਹਿੰਦੇ ਉਹ ਜਾ ਭੱਜ ਜਾ ਬੁੜਿਆ, ਹੈਂ ਅਜੇ ਹੀ ਬਾੜ ਕਰੀ ਨੇ, ਕੱਲ੍ਹ ਹਲੇ ਬੀਜ ਕੇ ਹਟੇ, ਹਰੀ ਹੁੰਦੀ ਆ, ਐਡੀ ਛੇਤੀ ਕਿੱਥੋਂ ਖਾ ਲਈ ਅਸੀਂ। ਉਹਨਾਂ ਨੇ ਗਾਲਾਂ ਕੱਢੀਆਂ ਬੁੜੇ ਨੂੰ। ਬੁੜਾ ਮੁੰਡੇ ਕੋਲੇ ਮੁੜਿਆ ਆਉਂਦਾ, ਕਹਿੰਦਾ ਯਾਰ ਉਹ ਤਾਂ ਮੇਰੇ ਗਲ ਪਏ। ਕਹਿੰਦਾ ਆ ਜਾ ਕੋਈ ਨਹੀਂ, ਉਹ ਬੇਵਕੂਫ ਹੈ। ਫੇਰ ਗਾਂਹ ਤਰਿੰਜਣਾਂ 'ਚ ਜਾਂਦਾ। ਹੁਣ ਨਿੰਮ ਦੇ ਥੱਲੇ ਬੈਠੀਆਂ ਕੁੜੀਆਂ, ਉਹ ਚਰਖਾ ਕੱਤੀ ਜਾਂਦੀਆਂ। ਕਹਿੰਦਾ ਤੂੰ ਪੁੱਛ ਕੇ ਆ ਉਹਨਾਂ ਨੂੰ ਜਾ ਕੇ। ਕਹਿੰਦਾ ਅੱਗੇ ਯਾਰ ਉਹ ਜ਼ਿਮੀਂਦਾਰਾਂ ਨੇ ਮੈਨੂੰ ਕੁੱਟਣਾ ਸੀ, ਹੁਣ ਤੂੰ ਮੈਨੂੰ ਕੁੜੀਆਂ ਨਾਲੇ ਕੁੜੀਆਂ ਕੁੱਟਣਗੀਆਂ ਯਾਰ। ਉਹ ਕਹਿੰਦਾ ਨਹੀਂ ਕੁਛ ਕਹਿੰਦੀਆਂ, ਤੂੰ ਜਾ ਤਾਂ ਸਹੀ। ਉਹ ਭਾਈ ਬੁੜਾ ਚਲਿਆ ਗਿਆ। ਜਾ ਕੇ ਕੁੜੀਆਂ ਨੂੰ ਕਹਿੰਦਾ ਪੁੱਤ, ਜਿਹੜੇ ਦਰੱਖਤ ਦੇ ਥੱਲੇ ਤੁਸੀਂ ਬੈਠੀਆਂ, ਇਹ ਦਰੱਖਤ ਦੇ ਪੱਤੇ ਕਿੰਨੇ ਹੁੰਦੇ ਆ? ਉਹ ਕਹਿੰਦੀਆਂ ਹੈ ਬਾਪੂ ਕਿਤੇ ਦਰੱਖਤਾਂ ਦੇ ਪੱਤੇ ਵੀ ਗਿਣੇ ਗਏ ਆ, ਟਿੱਚਰਾਂ ਕਰਦਾ ਤੂੰ ਸਾਨੂੰ ਆ ਕੇ। ਭਾਈ ਉਹ ਬੁੜੀਆਂ ਗਲ ਪਈਆਂ, ਕੁੜੀਆਂ ਕੰਜਰ ਦੱਸਣ ਵੀ ਤੂੰ ਆ ਕੇ ਠਰਕ ਭੋਰਦਾ, ਤੂੰ ਐਂ ਕਰਦਾ, ਤੂੰ ਉਹ ਕਰਦਾ। ਉਹ ਮੁੜਿਆ ਆਉਂਦਾ, ਕਹਿੰਦਾ ਕੀ ਹੋ ਗਿਆ? ਕਹਿੰਦਾ ਉਹ ਤਾਂ ਯਾਰ ਮੇਰੇ ਗਲ ਪੈ ਗਈਆਂ, ਪਤੰਦਰਾ ਮੈਨੂੰ ਕੁਟਾਏਗਾ। ਉਹ ਕਹਿੰਦਾ ਕੁਛ ਨਹੀਂ ਹੁੰਦਾ, ਕੋਈ ਨਹੀਂ, ਉਹ ਕਮਲੀਆਂ ਸੀ, ਗਲ ਨਹੀਂ ਸੀ ਪੈਣਾ ਚਾਹੀਦਾ, ਚੱਲ ਕੋਈ ਨਹੀਂ ਆ ਜਾ ਅੱਗੇ। ਹੁਣ ਅੱਗੇ ਤੁਰਿਆ ਜਾਂਦਾ ਸਾਧ ਸੰਗਤ, ਇੱਕ ਕੋਈ ਨਾ ਬਜ਼ੁਰਗ ਮਰਿਆ ਵਾ ਕਿਸੇ ਦਾ, ਉਹਨੂੰ ਸਸਕਾਰ ਵਾਸਤੇ ਸੀੜ੍ਹੀ 'ਤੇ ਪਾ ਕੇ ਲਈ ਜਾਂਦੇ ਆ ਸਿਵਿਆਂ 'ਚ ਨੂੰ। ਉੱਥੋਂ ਦੀ ਜਦੋਂ ਕੋਲ ਦੀ ਲੰਘਣ ਲੱਗੇ ਅਤੇ ਕਹਿੰਦਾ ਬਾਪੂ ਜਾਂ ਇਹਨਾਂ ਨੂੰ ਪੁੱਛ ਕੇ ਮਰ ਗਿਆ ਕਿ ਜਿਉਂਦਾ? ਉਹ ਕਹਿੰਦਾ ਅੱਗੇ ਤਾਂ ਮੈਂ ਕੁੜੀਆਂ ਤੋਂ ਵੀ ਬਚ ਗਿਆ, ਜ਼ਿਮੀਂਦਾਰਾਂ ਤੋਂ ਵੀ ਬਚ ਗਿਆ, ਹੁਣ ਤੂੰ ਮੈਨੂੰ ਕੁਟਾਏਗਾ। ਉਹ ਕਹਿੰਦਾ ਨਹੀਂ ਕੁਛ ਨਹੀਂ ਆਂਹਦੇ, ਤੂੰ ਜਾ ਪੁੱਛ ਕੇ ਆ ਯਾਰ। ਉਹ ਕਹਿੰਦਾ ਚੱਲ ਠੀਕ ਆ। ਉਹ ਭਾਈ ਗਿਆ ਅਤੇ ਜਾ ਕੇ ਉਹ ਜਿਹੜੇ ਬੰਦੇ ਸੀ ਉਹਨਾਂ ਨੂੰ ਕਹਿੰਦਾ ਯਾਰ ਜਿਹੜਾ ਤੁਸੀਂ ਇਹ ਚੱਕੀ ਜਾਂਦੇ ਮਰ ਗਿਆ ਕਿ ਜਿਉਂਦਾ? ਭਾਈ ਉਹਨਾਂ ਨੇ ਬੁੜੇ ਨੂੰ ਪੈ ਗਏ ਗਲ। ਉਹ ਕਹਿੰਦੇ ਭਲਿਆ ਲੋਕਾ, ਕੋਈ ਜਿਉਂਦੇ ਨੂੰ ਵੀ ਚੱਕਦਾ ਹੁੰਦਾ ਯਾਰ, ਸਿਵਿਆਂ 'ਚ ਨੂੰ ਲਈ ਜਾਂਦੇ, ਤੈਨੂੰ ਨਹੀਂ ਪਤਾ। ਉਹ ਭਾਈ ਟੁੱਟ ਕੇ ਗਲ ਪੈ ਗਏ। ਜਦੋਂ ਗਲ ਪੈ ਗਏ ਤੇ ਸਾਧ ਸੰਗਤ ਆ ਗਿਆ, ਕਹਿੰਦਾ ਜਾ ਭਲਿਆ ਲੋਕਾ, ਕਹਿੰਦਾ ਮੈਂ ਤਾਂ, ਉਹ ਕਹਿੰਦਾ ਕੋਈ ਨਹੀਂ ਬਾਪੂ, ਉਹ ਵੀ ਕਮਲੇ ਸੀ, ਇਹ ਤਾਂ ਰਾਤ ਨੂੰ ਮੈਂ ਬਾਅਦ 'ਚ ਦੱਸੂ। ਕਹਿੰਦਾ ਠੀਕ ਹੈ। ਹੁਣ ਗਾਂਹ ਇੱਕ ਪਿੰਡ ਆ ਗਿਆ, ਉੱਥੇ ਹੁਣ ਰਾਤ ਕੱਟਣੀ ਸੀ। ਹੁਣ ਉੱਥੇ ਜਾ ਵੜਿਆ। ਉੱਥੇ ਜਾ ਕੇ ਤੇ ਭਾਈ ਉਹ ਬੁੜਾ ਮੂਹਰੇ ਆ ਗਿਆ, ਥੋੜ੍ਹਾ ਜਿਹਾ ਪਾਣੀ ਸੀ, ਗੋਡੇ ਗੋਡੇ ਕੁ ਖੜ੍ਹਾ। ਹੁਣ ਜੇ ਪਾਣੀ ਦੇ ਵਿੱਚ ਦੀ ਲੰਘਦੇ ਤਾਂ ਨੇੜ ਸੀ, ਜੇ ਦੂਰ ਦੀ ਜਾਂਦੇ ਸੀ ਤਾਂ ਬਾਹਲੀ ਦੂਰ ਪੈਂਦੀ ਸੀ ਬਾਟ। ਮੁੰਡਾ ਕਹਿੰਦਾ ਬਾਪੂ ਸਿੱਧੇ ਹੀ ਚੱਲ ਗਏ। ਬਾਪੂ ਨੇ ਜੁੱਤੀ ਲਾਹ ਕੇ ਤਾਹਾਂ ਟੰਗ ਲਈ ਸੋਟੀ 'ਤੇ, ਆਪ ਤੁਰ ਪਿਆ ਬਈ ਦੀ ਨੰਗੇ ਪੈਰੀਂ। ਨੰਗੇ ਪੈਰੀਂ ਤੁਰ ਪਿਆ ਅਤੇ ਭਾਈ ਆਪ ਉਹ ਮੁੰਡੇ ਨੇ ਜੁੱਤੀ ਪਾਈ ਰੱਖੀ।
ਕਹਿੰਦਾ, ਬਾਪੂ ਜੁੱਤੀ ਕਾਹਤੋਂ ਲਾਹਤੀ? ਉਹ ਕਹਿੰਦਾ, ਯਾਰ ਜੁੱਤੀ ਟੁੱਟ ਜੂ, ਪਾਣੀ ਪੈ ਜੂ। ਕਹਿੰਦਾ, ਜਾ ਬਾਪੂ, ਤੂੰ ਵੀ ਕਮਲਾ ਹੀ ਹੈ। ਉਹ ਜਿਹੜੇ ਬਜ਼ੁਰਗ ਨੇ ਜਾਣਾ ਸੀ ਆਪਦੀ ਕੁੜੀ ਕੋਲੇ, ਅਤੇ ਬਜ਼ੁਰਗ ਨੂੰ ਕਹਿੰਦਾ, ਬਾਪੂ ਇੱਕ ਗੱਲ ਆ, ਹੁਣ ਤੂੰ ਘਰੇ ਚੱਲਿਆ, ਜਦੋਂ ਘਰੇ ਵੜਨਾ ਹੋਵੇ ਨਾ ਘੰਘੂਰਾ ਮਾਰ ਕੇ ਵੜੀਦਾ ਹੁੰਦਾ ਘਰੇ ਖੰਘ ਕੇ। ਉਹ ਜਦੋਂ ਗਿਆ ਭਾਈ ਅਤੇ ਕੁੜੀ ਕਿਤੇ ਨਹਾਉਂਦੀ, ਅੱਗੇ ਪਹਿਲੀਆਂ ਦੇ ਵਿੱਚ ਨਾ ਆਪਾਂ ਮੰਜੇ ਕਰਕੇ ਨਹਾ ਲੈਂਦੇ ਹੁੰਦੇ ਸੀ, ਉੱਧਰ ਮੰਜਾ ਲਾ ਲੈਣਾ, ਉੱਧਰ ਉੱਤੇ ਲੀੜਾ ਪਾ ਲੈਣਾ ਅਤੇ ਬਾਥਰੂਮ ਆਪਾਂ ਐਂ ਬੁੜੀਆਂ ਵਾਲੇ ਨੇ ਹੈ ਨਹੀਂ ਸੀ ਬਾਥਰੂਮ ਕਿਸੇ ਦੇ, ਐਂ ਬੰਦੇ ਬੁੜੀਆਂ ਨਹਾ ਲੈਂਦੇ ਸੀ। ਉਹਨੇ ਜਦੋਂ ਘੰਘੂਰਾ ਮਾਰਿਆ ਅਤੇ ਕੁੜੀ ਕਿਤੇ ਹੋਈ, ਉਹਨੇ ਕਿਹਾ ਵੀ ਘਰੇ ਕਿਹੜਾ ਕੋਈ ਹੈਗਾ। ਉਹ ਜਦੋਂ ਉਹਨੇ ਘੰਘੂਰਾ ਮਾਰਿਆ ਅਤੇ ਕੁੜੀ ਨੇ ਦਬਾ ਦਬ ਓਹਲਾ ਕਰ ਲਿਆ। ਬੁੜਾ ਕਹਿੰਦਾ ਵੀ ਆਹ ਤਾਂ ਗੱਲ ਕੰਮ ਦੀ ਦੱਸ ਗਿਆ। ਉਹ ਕਹਿੰਦਾ, ਮੈਂ ਉੱਥੇ ਬਹਿਣਾ ਚੌਂਕ 'ਚ ਅੱਜ ਪੈਣਾ, ਮੈਂ ਘਰੇ ਨਹੀਂ ਕਿਸੇ ਦੇ ਪੈਣਾ, ਮੈਂ ਉੱਥੇ ਹੀ ਪਊਂ ਚੌਂਕ 'ਚ, ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਦੱਸ ਦੀਂ। ਉਹ ਭਾਈ ਕੁੜੀ ਨਹਾ ਨੂਹ ਕੇ ਹਟੀ, ਕਹਿੰਦੀ, ਬਾਪੂ ਵੀ ਜਿਹੜੀ ਆਹ ਗੱਲ ਤੈਨੂੰ ਕਿਹਨੇ ਦੱਸੀ, ਅੱਗੇ ਤਾਂ ਤੂੰ ਬਿਨਾਂ ਘੰਘੂਰੇ ਤੋਂ ਆ ਕੇ ਵੜ ਜਾਂਦਾ। ਕਹਿੰਦਾ, ਪੁੱਤ ਮੈਨੂੰ ਇੱਕ ਮੁੰਡਾ ਮਿਲਿਆ, ਮੇਰੇ ਨਾਲ ਉਹਨੇ ਬਹੁਤ ਵਾਰਤਾਲਾਪਾਂ ਕਰੀਆਂ। ਉਹ ਕਹਿੰਦੀ, ਇਉਂ ਕਰ, ਮੈਂ ਤੈਨੂੰ ਮੀਟ ਬਣਾ ਕੇ ਦਿੰਦੀ ਹਾਂ ਅਤੇ ਉਹਨੂੰ ਉੱਥੇ ਫੜਾ ਕੇ ਆਈਂ ਅਤੇ ਉਹਨੂੰ ਨਾਲੇ ਘਰ ਨੂੰ ਲਿਆਈਂ, ਕਹਿ ਕੇ ਜ਼ਰੂਰੀ ਲਿਆਈਂ। ਉਹਨੇ ਨਾ ਉਹ ਕੁੜੀ ਨੇ ਮੀਟ ਬਣਾ ਤਾ, ਮੀਟ ਬਣਾ ਕੇ ਡੋਲਣੇ 'ਚ ਪਾ ਤਾ। ਜਦੋਂ ਡੋਲਣੇ 'ਚ ਪਾ ਤਾ ਅਤੇ ਬੁੜੇ ਨੇ ਆਖਿਆ ਵੀ ਮੀਟ ਸਵਾਦ ਸੀ, ਵਾਸਨਾ ਵਧੀਆ ਆਵੇ। ਉਹਨੇ ਰਾਹ 'ਚ ਨਾ ਚੰਗੀਆਂ ਚੰਗੀਆਂ ਬੋਟੀਆਂ ਰਾਹ 'ਚ ਖਾ ਲਈਆਂ ਅਤੇ ਥੋੜ੍ਹੀਆਂ ਜਿਹੀਆਂ ਰਹਿਣ ਤੀਆਂ ਅਤੇ ਉਵੇਂ ਡੋਲੂ ਲੈ ਕੇ ਤਰੀ ਜਿਹੀ ਵਾਲਾ ਲੈ ਕੇ ਜਾ ਵੜਿਆ ਮੁੰਡੇ ਕੋਲੇ। ਮੁੰਡੇ ਨੂੰ ਕਹਿੰਦਾ, ਆਹ ਲੈ ਵੀ ਰੋਟੀ ਅਤੇ ਨਾਲੇ ਆਹ ਚੱਕ ਛਕ ਲਾ ਪ੍ਰਸ਼ਾਦ। ਜਦੋਂ ਛਕਣ ਲੱਗਿਆ, ਉਹ ਕਹਿੰਦਾ, ਸਰੋਵਰ ਭਰਿਆ ਪਾਣੀ ਨਾ ਮੱਛੀ ਕੋਈ ਕੋਈ, ਐਂ ਕਹਿ ਤਾ, ਹੋਰ ਕੁਛ ਨਹੀਂ ਕਿਹਾ। ਠਾਠ ਤੇ ਮੁੰ ਬਾਪੂ ਕਹਿੰਦਾ ਵੀ ਪੁੱਤ ਇਉਂ ਕਰ, ਮੇਰੀ ਕੁੜੀ ਤੈਨੂੰ ਘਰੇ ਸੱਦਦੀ ਹੈ, ਘਰੇ ਚੱਲ, ਬਹੁਤ ਜ਼ਰੂਰੀ ਕੰਮ ਹੈ। ਚੱਲ ਜੀ, ਉਹ ਬਾਹਲਾ ਕਹਿਣ 'ਤੇ ਉੱਠ ਗਿਆ, ਘਰੇ ਜਾ ਵੜਿਆ। ਉਹ ਕੁੜੀ ਕਹਿੰਦੀ ਵੀ ਜਿਹੜੀਆਂ ਤੂੰ ਅੱਜ ਮੇਰੇ ਬਾਪੂ ਨਾਲ ਗੱਲਾਂ ਰਾਹ 'ਚ ਕਰੀਆਂ ਸਾਰੀਆਂ, ਵੀ ਉਹ ਸਾਰੀਆਂ ਅਣਹੋਣੀਆਂ ਗੱਲਾਂ ਸੀ, ਤੂੰ ਕਿਵੇਂ ਕਰੀਆਂ? ਉਹ ਬਾਪੂ ਨੂੰ ਕਹਿੰਦੀ, ਬ- ਕੁੜੀ ਕਹਿੰਦੀ, ਬਾਪੂ ਵੀ ਜਦੋਂ ਤੂੰ ਮੀਟ ਤੇ ਰੋਟੀ ਲੈ ਕੇ ਗਿਆ ਵੀ ਉਹਨੇ ਤਾਂ ਨਹੀਂ ਕੋਈ ਗੱਲ ਕਹੀ? ਕਹਿੰਦਾ, ਭਾਈ ਕਹੀ ਸੀ। ਕੀ ਕਿਹਾ ਸੀ? ਉਹ ਕਹਿੰਦਾ ਵੀ ਤਲਾਅ ਭਰਿਆ ਪਾਣੀ ਦਾ ਮੱਛੀ ਕੋਈ ਕੋਈ। ਉਹ ਕਹਿੰਦੀ, ਬਾਪੂ ਫਿਰ ਰਾਹ ਦੇ ਵਿੱਚ ਮੀਟ ਬਹਿ ਕੇ ਕਿੰਨਾ ਖਾਧਾ ਸੀ?
ਬੁੜਾ ਮੁੱਕਰੇ। ਉਹ ਕਹਿੰਦੀ, ਨਹੀਂ ਬਾਪੂ, ਤੂੰ ਮੁੱਕਰਨਾ, ਤੂੰ ਖਾਧਾ, ਉਹਦੇ ਕੋਲੇ ਨਾ ਮੀਟ ਬੋਟੀ ਨਹੀਂ ਗਈ ਕੋਈ ਚੱਜ ਨਾਲ ਅਤੇ ਤਰੀ ਗਈ, ਤਾਂ ਉਹਨੇ ਤੈਨੂੰ ਆਹ ਸ਼ਬਦ ਕਹੇ ਆ। ਅਤੇ ਦੂਜੇ ਸ਼ਬਦਾਂ ਦਾ ਵੀ ਅਰਥ ਹੈਗਾ ਕੋਈ, ਲਿਆ ਉਰੇ ਕੱਢਦੇ ਹਾਂ। ਜਦੋਂ ਪਹਿਲਾ ਸ਼ਬਦ ਜਿਹੜੀ ਉਹਨੇ ਕਿਹਾ ਸੀ ਵੀ ਖੇਤੀ, ਪਹਿਲੇ 'ਤੇ ਆ ਜਾਓ, ਵੀ ਇਹ ਖਾ ਲਈ ਕਿ ਖਾਣੀ ਹੈ, ਉਹਦਾ ਸਾਧ ਸੰਗਤ ਅਰਥ ਇਹ ਸੀ ਵੀ ਜੇ ਤਾਂ ਦੂਣੀ ਸਵਾਈ 'ਤੇ ਲੈ ਕੇ ਬੀ ਰੇਹ ਪਾਇਆ ਵਾ ਕਰਜ਼ਾ ਲੈ ਕੇ, ਫਿਰ ਤਾਂ ਇਹ ਖਾਧੀ ਵੀ ਹੈ, ਅਤੇ ਜੇ ਆਪਦੇ ਕੋਲੋਂ ਸਰਦੇ ਸੀ, ਘਰੋਂ ਪਾਇਆ ਸਭ ਕੁਛ, ਫਿਰ ਇਹ ਖਾਣੀ ਹੈ। ਸੱਤ ਬਚਨ। ਦੂਜਾ ਆ ਗਿਆ ਸਾਧ ਸੰਗਤ ਕੁੜੀਆਂ ਦਾ। ਹੁਣ ਕੁੜੀਆਂ ਕੱਤਦੀਆਂ ਨਿੰਮ ਦੇ ਥੱਲੇ ਬੈਠ ਕੇ। ਉੱਥੇ ਕੁੜੀਆਂ ਨੂੰ ਪੁੱਛਦੇ ਵੀ ਇਹਦਾ ਪੱਤੇ ਕਿੰਨੇ ਹੁੰਦੇ ਆ। ਹੁਣ ਕੁੜੀਆਂ ਗਲ ਪਈਆਂ ਸੀ। ਉਹ ਕਹਿੰਦਾ ਕੁੜੀਆਂ ਵੀ ਗਲਤ ਗਲ ਪਈਆਂ ਸੀ। ਇਹ ਜਦੋਂ ਜੰਮਦੀ ਆ ਨਾ ਨਿੰਮ, ਇਹਦੇ ਪੱਤੇ ਦੋ ਹੁੰਦੇ ਆ, ਦੋ ਹੀ ਪੱਤੇ ਹੁੰਦੇ ਆ ਪਹਿਲਾਂ ਇਹਦੇ ਜੰਮਦੀ ਦੇ, ਇਹ ਦਰਖਤ ਦੇ। ਉਹ ਕਹਿ ਸਕਦੇ ਸੀ ਵੀ ਜੰਮਦੀ ਦੇ ਪੱਤੇ ਦੋ ਹੁੰਦੇ ਆ ਇਹਦੇ, ਐਡਾ ਦਰਖਤ ਨਹੀਂ ਗਿਣਿਆ ਜਾਂਦਾ ਹੁੰਦਾ। ਉਹ ਮੁੰਡਾ ਸੱਚਾ ਸੀ, ਤੂੰ ਬਜ਼ੁਰਗਾ ਝੂਠਾ, ਤੈਨੂੰ ਗੱਲਾਂ ਦੀ ਸਮਝ ਨਹੀਂ ਆਈ। ਫੇਰ ਕਹਿੰਦਾ ਫੇਰ ਮੈਂ ਕੀ ਕਰਿਆ? ਅਤੇ ਫਿਰ ਨਾ ਉਹ ਮਰਗ ਆਵੇ ਉੱਧਰੋਂ, ਉਹਨੂੰ ਲਈ ਜਾਂਦੇ ਸੀਗੇ ਅਤੇ ਕਹਿੰਦਾ ਜਾ ਪੁੱਛ ਕੇ ਵੀ ਮਰਿਆ ਕਿ ਜਿਉਂਦਾ। ਮੈਂ ਪੁੱਛਿਆ, ਉਹਨਾਂ ਨੇ ਮੈਨੂੰ ਘੂਰਿਆ, ਕੁੱਟਿਆ, ਗਾਲਾਂ ਬਹੁਤ ਕੱਢੀਆਂ। ਕਹਿੰਦਾ ਬਾਪੂ ਤੂੰ ਵੀ ਗਲਤ ਸੀ, ਉਹ ਬੰਦੇ ਵੀ ਗਲਤ ਸੀ। ਜੇ ਤਾਂ ਬਜ਼ੁਰਗ ਦੇ ਮਗਰ ਪੁੱਤ ਪੋਤੇ ਹੈਗੇ ਆ, ਪਰਿਵਾਰ ਪੂਰਾ ਵੱਡਾ ਹੈਗਾ, ਜਵਾਕ ਬੱਚੇ, ਕੁੜੀਆਂ ਸਕੀਰੀਆਂ, ਰਿਸ਼ਤੇਦਾਰੀਆਂ, ਫਿਰ ਤਾਂ ਬੁੜਾ ਹੈਗਾ ਜਿਉਂਦਾ। ਜੇ ਔਤ ਹੀ ਮਰਿਆ, ਫਿਰ ਉਹ ਮਰ ਗਿਆ। ਕਹਿੰਦਾ ਅੱਛਾ, ਇਹ ਤਾਂ ਮੁੰਡੇ ਦਾ ਦਿਮਾਗ ਬਹੁਤ ਆ। ਕਹਿੰਦਾ ਫੇਰ ਫੇਰ ਤੁਸੀਂ ਪਾਣੀ 'ਚ ਦੀ ਲੰਘੇ। ਉਹ ਕਹਿੰਦੀ ਉਮਰ ਬੰਦੇ ਦੀ ਪਤਾ ਨਹੀਂ ਅੱਜ ਕਿ ਕੱਲ੍ਹ, ਪਤਾ ਨਹੀਂ ਕਦੋਂ ਸਵਾਸ ਨਿਕਲ ਜਾਣੇ ਆ। ਜੇ ਪਾਣੀ ਦੇ ਵਿੱਚ ਕੱਚ ਪਿਆ ਹੁੰਦਾ, ਕੋਈ ਕੰਡੇ ਪਏ ਹੁੰਦੇ, ਕੋਈ ਠੀਕਰਾ ਪਿਆ ਹੁੰਦਾ, ਕੁਛ ਹੁੰਦਾ, ਤੇਰੇ ਪੈਰ 'ਚ ਵੱਜ ਜਾਣਾ ਸੀ ਅਤੇ ਤੇਰੇ ਪੈਰ ਨੂੰ ਛੇਤੀ ਆਰਾਮ ਨਹੀਂ ਸੀ ਆਉਣਾ ਅਤੇ ਜੁੱਤੀ ਨਾਲ ਲੰਘੇ, ਜੁੱਤੀਆਂ ਤਾਂ ਹੋਰ ਵੀ ਬੰਦਾ ਸਮਾ ਲੈਂਦਾ। ਕਹਿੰਦਾ ਇਹ ਵੀ ਠੀਕ ਹੈ। ਕਹਿੰਦਾ ਫਿਰ ਜਿਹੜਾ ਤੂੰ ਮੀਟ ਖਾ ਗਿਆ ਉਹਦਾ ਰਾਹ 'ਚ, ਉਹਨੇ ਤੈਨੂੰ ਦੱਸਿਆ ਵੀ ਸਰੋਵਰ 'ਚ ਪਾਣੀ ਭਰਿਆ, ਸਰੋਵਰ 'ਤੇ ਮੱਛੀ ਕੋਈ ਕੋਈ ਤੂੰ ਖਾ ਗਿਆ। ਫੇਰ ਤੈਨੂੰ ਜਿਹੜਾ ਘੰਗੂਰਾ ਮਾਰਿਆ ਦੱਸਿਆ ਉਹਨੇ, ਅਤੇ ਤੂੰ ਤਾਂ ਉਹਦੀ ਇੱਕ ਗੱਲ ਵੀ ਨਹੀਂ ਚੱਜ ਨਾਲ ਮੰਨੀ। ਸੱਤ ਵਚਨ ਉਹਨੂੰ ਕਿਹਾ, ਤੂੰ ਤਾਂ ਡਰਦਾ ਹੀ ਕੁੱਟ ਤੋਂ ਡਰਦਾ ਹੀ ਬੋਲੀ ਗਿਆ ਵੀ ਮੈਨੂੰ ਕੋਈ ਕੋਈ ਕੁੱਟੂਗਾ, ਉਹਦੇ ਅਰਥ ਨਹੀਂ ਤੂੰ ਕੱਢੇ। ਉਹ ਬੁੜੇ ਨੇ ਤੈਨੂੰ ਘੰਗੂਰਾ ਜਦੋਂ ਮੁੰਡੇ ਨੇ ਕਿਹਾ ਸੀ ਤਾਂ ਤੂੰ ਘੰਗੂਰਾ ਵੜ ਕੇ ਮੈਂ ਨਹਾਉਂਦੀ ਸੀ, ਉਹਲਾ ਨਹੀਂ ਸੀ ਕਰਿਆ ਵੀ ਚੱਲ ਘਰੇ ਕੋਈ ਹੈ ਨਹੀਂ ਗਾ। ਜਦੋਂ ਤੂੰ ਘੰਗੂਰਾ ਮਾਰਿਆ, ਮੈਂ ਕਿਹਾ ਵੀ ਬਾਪੂ ਆ ਗਿਆ, ਅਤੇ ਮੈਂ ਦਵਾ ਦਵ ਉਹਲਾ ਕਰ ਲਿਆ। ਘੰਗੂਰਾ ਮਾਰ ਕੇ ਵੜਨਾ। ਅੱਗੇ ਜਿਹੜੇ ਸਿਆਣੇ ਬਜ਼ੁਰਗ ਸੀ ਨਾ ਆਪਣੇ ਘਰੇ ਜਦੋਂ ਆਉਂਦੇ ਸੀ, ਆਮ ਪਤਾ ਲੱਗ ਜਾਂਦਾ ਬੀਚ ਚੋਂ ਵੀ ਆਉਂਦਾ ਵਾ। ਉਹ ਘੰਗੂਰਾ ਮਾਰਦੇ ਜਾਂ ਗੀਤ ਜਾਂ ਗਾਉਂਦੇ ਆਉਣਾ, ਬਾਣੀ ਪੜ੍ਹਦੇ ਆਉਣਾ, ਉੱਚੀ ਉੱਚੀ ਸ਼ਬਦ ਜਾਂ ਪੜ੍ਹਨ ਲੱਗ ਜਾਣਾ ਅਤੇ ਪਤਾ ਲੱਗ ਜੇ ਬੁੜੀਆਂ ਨੂੰ ਵੀ ਘਰੇ ਆਉਂਦਾ।
ਇਹ ਸਾਧ ਸੰਗਤ ਕਹਾਣੀ ਇਸ ਤਰ੍ਹਾਂ ਵਾ, ਉਹ ਫਿਰ ਮੁੰਡੇ ਦੇ ਨਾਲ ਉਹ ਕੁੜੀ ਨੇ ਵਿਆਹ ਕਰਾਇਆ ਉਹਦੀ ਨੇ। ਕਹਿੰਦੀ, ਬਾਪੂ, ਇਹ ਤਾਂ ਵਿਆਹ ਕਰਾਉਣਾ, ਇਹ ਤਾਂ ਬਹੁਤ ਦਿਮਾਗ ਵਾਲਾ ਬੰਦਾ ਹੈ। ਕਿੱਥੇ ਘਰਦਿਆਂ ਨੇ ਕੱਢਤਾ ਸੀ ਬਾਹਰ, ਜੰਗਲਾਂ 'ਚ ਨੂੰ ਚੱਲਿਆ ਸੀ ਅਤੇ ਐਡੇ ਕੁੜੀ ਨਾਲ ਵਿਆਹ ਕਰਾ ਕੇ ਵਾਪਸ ਮੁੜ ਗਿਆ ਅਤੇ ਵਸੇ ਅਤੇ ਰਸੇ ਪੂਰਾ ਚੜ੍ਹਦੀ ਕਲਾ ਵਾਲੇ ਕੰਮ ਹੋਏ ਉਸ ਪਰਿਵਾਰ ਦੇ। ਫਿਰ ਦੋਨਾਂ ਜੀਆਂ ਨੇ ਬਹੁਤ ਉੱਚੀ ਪਦਵੀ ਪਾਈ। ਐਂ ਸਾਧ ਸੰਗਤ, ਬੰਦੇ ਦਾ ਦਿਮਾਗ ਹੋਣਾ ਜ਼ਰੂਰੀ ਆ, ਗੱਲਾਂ ਨੂੰ ਸਮਝ ਲੈਣਾ ਵੀ ਜ਼ਰੂਰੀ ਹੈ। ਕਈ ਵਾਰ ਕੋਈ ਬੰਦਾ ਗੱਲ ਕਰ ਜਾਂਦਾ, ਆਪਾਂ ਨੂੰ ਸਮਝ ਨਹੀਂ ਆਉਂਦੀ ਵੀ ਇਹ ਕੀ ਕਹਿ ਗਿਆ, ਪਰ ਉਹਦਾ ਅਰਥ ਜ਼ਰੂਰ ਨਿਕਲਦਾ ਹੁੰਦਾ ਕੋਈ ਨਾ ਕੋਈ। ਸੋਚ ਕੇ, ਵਿਚਾਰ ਕੇ, ਦਿਮਾਗ ਨਾਲ ਸੋਚੇ ਵੀ ਇਹ ਕੀ ਕਹਿ ਗਿਆ ਮੈਨੂੰ, ਇਹਦਾ ਅਰਥ ਕੀ ਨਿਕਲਦਾ, ਕਾਹਤੋਂ ਕਿਹਾ। ਇਸ ਤਰ੍ਹਾਂ ਸਾਧ ਸੰਗਤ, ਇਹ ਜਿਹੜੀਆਂ ਹਿਸਟਰੀਆਂ ਸਟੋਰੀਆਂ, ਇਹਨਾਂ ਦੇ ਅਰਥ ਰਿਜ਼ਲਟ ਨਿਕਲਦੇ ਸੀ, ਤਾਂ ਪਹਿਲਾਂ ਕੋਈ ਬੰਦਾ ਬੋਲਦਾ ਹੁੰਦਾ ਸੀ। ਇਸ ਕਰਕੇ ਸਾਧ ਸੰਗਤ, ਇਹ ਸਮਾਪਤ ਕਥਾ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।